ਬਹੁਤ ਸਫਾਈ ਫੈਲਾਤੀ ਉੱਥੇ। ਇਹ ਤਾਂ ਹੱਥ ਨਾਲੇ ਪੀਂਦੀ ਐ।
ਬਥੇਰੇ ਪਸ਼ੂਆਂ ਨੂੰ ਪਿਲਾਇਆ ਨੇ।
ਭੁੱਖੀ ਅੱਜ ਨਹੀਂ, ਅੱਗੇ ਮੂੰਹ ਆ ਮਾਰਦੀ ਆਲੇ ਦੁਆਲੇ ਨੂੰ। ਇਹ ਵੀ ਸਾਡੀ ਵੱਛੀ ਆ, 1 ਮਹੀਨੇ ਦੀ ਹੋ ਗਈ ਆ, ਦੁੱਧ ਹੱਥ ਨਾਲੇ ਪੀਂਦੀ ਆ। ਪਤਾ ਨਹੀਂ ਇਹਨੂੰ ਕੀ ਮਰਜ਼ ਆ। ਇਹਨੂੰ ਪਹਿਲਾਂ ਹੱਥ ਜਿਹਾ ਪਾ ਕੇ ਪਿਲਾਇਆ ਪਹਿਲੇ ਕੁ ਦਿਨ ਅਸੀਂ ਦੁੱਧ ਜਾਂ ਛੋਟੀ ਜੀ, ਪਹਿਲੇ ਦਿਨ ਹੱਥ ਪਾ ਕੇ ਪਿਲਾਇਆ, ਉਹ ਫਿਰ ਵਾਲੀ ਗਿਝੇ ਗਈ। ਹੁਣ ਰੋਜ਼ ਹੱਥ ਨਾਲੇ ਦੁੱਧ ਪੀਂਦੀ ਆ ਇਹ। ਬਿਨਾਂ ਹੱਥ ਤੋਂ ਦੁੱਧ ਨਹੀਂ ਪੀਣਾ ਹੈਗਾ ਇਹਨੇ। ਦੇਖ ਲਾ ਤੂੰ, ਲਾ ਲਾ ਹਿਸਾਬ, ਹੱਥ ਉਂਗਲੀ ਮੂੰਹ 'ਚ ਪਵਾਉਣੀ ਆ, ਪਵਾਉਣੀ ਆ।
ਪਹਿਲੇ ਦਿਨ ਹੀ ਆਇਆ।
ਉਹ ਮੈਂ ਚੁੰਗਣੀ ਨਾਲ ਪਿਲਾਉਣ ਲੱਗਾ ਦੂਈ ਬੜੀ ਨਾਲ, ਉਹਦੇ ਨਾਲ ਵੀ ਨਹੀਂ ਪੀਤਾ ਹੈਗਾ ਇਹਨੇ। ਇਹ ਕਹਿੰਦੀ ਹੱਥ ਨਾਲੇ ਪੀਊਂ ਮੈਂ। ਭੁੱਖੀ ਰਹਿ ਜੂ ਇਹ, ਦੁੱਧ ਹੱਥ ਨਾਲੇ ਪੀਊ, ਦੇਖ ਲਾ।
ਲੱਗ ਗਈ ਕੱਖ ਤਾਂ ਖਾਣ ਨੂੰ।
ਕੱਖ ਤਾਂ ਮਾੜੇ ਮੋਟੇ ਹੁਣ ਪਾਉਣ ਲੱਗੇ ਆਪਾਂ। ਕੱਖ ਤਾਂ 40 ਦਿਨ ਤੋਂ ਬਾਅਦ ਪਾਉਣੇ ਸ਼ੁਰੂ ਕਰਦੇ ਹਾਂ ਆਪਾਂ।
ਹਾਂ ਹਾਂ।
ਫਿਰ ਢਿੱਡ ਵੱਧ ਜਾਂਦਾ ਵੱਛੀਆਂ ਦਾ। ਇਹ ਵੀ ਇੱਕ ਉਹ ਆ, ਹੁਣ ਕਈ ਲੋਕ ਪਹਿਲੇ ਦਿਨ ਤੋਂ ਹੀ ਕੱਖ ਪਾਉਣ ਲੱਗ ਜਾਂਦੇ ਨੇ ਆਪਣੇ, 5-7 ਕੁ ਦਿਨ ਦੇ ਨੂੰ ਕੱਖ ਪਾਉਣ ਲੱਗ ਜਾਂਦੇ ਨੇ। 5-7 ਦਿਨ ਨੂੰ ਕੱਖ ਪਾਉਣ ਲੱਗ ਜਾਂਦੇ, ਉਹਦੇ ਨਾਲ ਫਿਰ ਢਿੱਡ ਵੱਧ ਜਾਂਦਾ ਵੱਛੀਆਂ ਦਾ। ਉਹ ਪੇਟਲ ਹੋ ਜਾਂਦੀਆਂ ਨੇ ਉਹਦੇ ਨਾਲ, ਨਾ ਤਾਂ ਇਹਦੀ ਗਰੋਥ ਹੁੰਦੀ ਆ। ਹੁਣ 1 ਮਹੀਨੇ ਦੀ ਆ, ਦੇਖ ਲੈ ਕਿੱਡੀ ਹੋ ਗਈ ਹੈ, 1 ਮਹੀਨੇ ਤੋਂ ਬੜੀ ਹੋ ਗਈ ਥੋੜ੍ਹੀ ਜਿਹੀ, ਸਵਾ ਕੁ ਮਹੀਨੇ ਦੀ ਹੋ ਗਈ ਹੈ। ਦੇਖ ਲੈ ਕਿੱਡਾ ਕੱਦ ਹੋ ਗਿਆ ਇਹਦਾ। ਨਾਲੇ ਇਹ ਕ੍ਰਾਸ ਆ ਵੱਛੀ, ਛੋਟੀ ਸੀਗੀ ਪਹਿਲਾਂ ਕੱਦ ਦੀ, ਊਂ ਮਧਰੀ ਸੀਗੀ, ਐਡੀ ਤਕੜੀ ਨਹੀਂ ਸੀਗੀ ਇਹ ਛੋਟੀ ਹੁੰਦੀ। ਹੁਣ ਦੇਖ ਲੈ ਪੂਰੀ ਵਧੀਆ ਹੋ ਗਈ, ਪੂਰੀ ਵਧੀਆ ਗਰੋਥ ਹੋ ਗਈ ਇਹਦੀ। ਪਾਣੀ ਨਹੀਂ ਇਹਨੇ ਪੀਣਾ ਹੈਗਾ ਹੁਣ, ਪਾਣੀ ਤਾਂ ਦਿਨ 'ਚ ਪੀਂਦੀ ਆ ਬਸ। ਇੱਕ ਹੋਰ ਚੀਜ਼ ਆ ਵੀ ਬਸ ਜਿਵੇਂ ਹੁਣ ਛੋਟੇ ਪਸ਼ੂ ਨੂੰ ਦੁੱਧ ਪਿਲਾਓ, ਬਸ 10-12 ਕੁ ਦਿਨਾਂ ਬਾਅਦ ਉਹਨੂੰ ਪਾਣੀ ਪਿਲਾਉਣਾ ਸ਼ੁਰੂ ਕਰ ਦਿਓ। ਜੇ ਆਪਾਂ 10 ਕੁ ਦਿਨ ਬਾਅਦ ਪਾਣੀ ਪਿਲਾਉਣ ਲੱਗ ਜਾਂਦੇ ਆ ਨਾ, ਫਿਰ ਉਹਦੇ ਨਾਲ ਦੁੱਧ ਤੇ ਪਾਣੀ ਰੱਖੋ ਨਾਲ ਉਹਨੂੰ। ਆਪਾਂ ਫੀਡ ਸ਼ੁਰੂ ਕਰਨੀ ਆ ਕੋਈ, ਜਿਵੇਂ ਛੋਟੀਆਂ ਵੱਛੀਆਂ ਵਾਲੀਆਂ ਸਟਾਰਟਰ ਆਉਂਦੀਆਂ, ਕਾਫ ਸਟਾਰਟਰ, ਫੀਡ ਪਾਓ, ਪਾਣੀ ਪਾਓ, ਬਸ ਦੁੱਧ ਪਾਓ, ਇਹ ਤੋਂ ਇਲਾਵਾ ਹੋਰ ਕੁਛ ਨਾ ਪਾਓ। ਤੇ ਆਪਣੇ ਆਹ 40 ਕੁ ਦਿਨ ਬਾਅਦ ਉਹਨੂੰ ਹਰਾ ਚਾਰਾ ਪਾਉਣਾ ਸ਼ੁਰੂ ਕਰ ਦਿਓ, ਬਸ ਇਹੀ ਨੁਕਤਾ ਇਹਨਾਂ ਦਾ। ਬਾਕੀ ਤੁਹਾਡੇ ਤੱਕ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ ਅਸੀਂ ਇਹੋ ਜਿਹੀਆਂ ਗੱਲਾਂ 'ਚ। ਇਸ ਵਾਰ ਆਪਣੀਆਂ ਵਹਿੜੀਆਂ ਨੇ ਵੱਛੇ ਹੀ ਦਿੱਤੇ ਨੇ ਸਾਰੀਆਂ ਲਗਭਗ, ਇੱਕੇ ਵੱਛੀ ਆਈ ਆ ਇਹ। ਇੱਕ ਵੱਛੀ ਹੋਰ ਆ, ਉਹਦੇ ਗੋਡੇ ਖਰਾਬ ਹੋ ਗਏ, ਪਤਾ ਨਹੀਂ ਕੀ ਹੋ ਗਿਆ। ਉਹਦਾ ਬਹੁਤ ਇਲਾਜ ਕੀਤਾ, ਉਹਦੇ ਗੋਡੇ ਸਹੀ ਨਹੀਂ ਹੋਏ ਹੈਗੇ। ਹੁਣ ਉਹਦੇ 'ਤੇ ਵੀ ਤੁਹਾਨੂੰ ਵੀਡੀਓ ਬਣਾਵਾਂਗੇ ਇੱਕ, ਤੇ ਜੇ ਕਿਸੇ ਨੂੰ ਉਹਦਾ ਇਲਾਜ ਪਤਾ ਹੈ ਤਾਂ ਸਾਨੂੰ ਦੱਸਿਓ। ਬਾਕੀ ਉਹਦੇ 'ਤੇ ਕੱਲ੍ਹ ਨੂੰ ਪੂਰੀ ਵੀਡੀਓ ਬਣਾਵਾਂਗੇ।
ਇਹ ਵੱਛੀ ਦੀ ਹੋਰ ਖੂਬੀ ਆ, ਇਹਨੇ ਠੰਡਾ ਦੁੱਧ ਨਹੀਂ ਪੀਣਾ ਹੈਗਾ। ਜਿਵੇਂ ਹੁਣ ਆਪਾਂ ਚੋ ਕੇ ਰੱਖ ਲੈਂਦੇ ਹਾਂ ਦੁੱਧ, 5, 10, 20 ਮਿੰਟ ਲੰਘ ਜਾਂਦੇ ਆ, ਠੰਡਾ ਹੋ ਜਾਂਦਾ ਦੁੱਧ, ਉਹ ਦੁੱਧ ਨਹੀਂ ਪੀਂਦੀ ਹੈਗੀ ਇਹ। ਇਹ ਜਿਵੇਂ ਚੋਂਦਾ ਚੋਂਦਾ ਦੁੱਧ ਗਰਮ ਗਰਮ, ਬਸ ਉਹੀ 5, 7, 2-4 ਮਿੰਟ ਦੇ ਵਿੱਚ ਇਹਨੂੰ ਪਿਲਾ ਦਿਓ, ਉਹੀ ਪੀਣਾ ਇਹਨੇ। ਠੰਡਾ ਦੁੱਧ ਜਿੰਨਾ ਮਰਜ਼ੀ ਪਿਲਾ ਕੇ ਦੇਖ ਲਾ, ਉਹ ਨਹੀਂ ਪੀਂਦੀ ਹੈਗੀ। ਤੁਹਾਨੂੰ ਦਿਖਾ ਦਾਂਗੇ ਵੀ ਅਸੀਂ ਇੱਕ ਵੀਡੀਓ ਬਣਾ ਕੇ ਠੰਡੇ ਦੁੱਧ ਦੀ ਵੀ, ਵੀ ਪੀਂਦੀ ਨਹੀਂ ਗੀ, ਬਿਲਕੁਲ ਹੀ ਨਹੀਂ ਪੀਂਦੀ ਹੈਗੀ ਠੰਡਾ ਦੁੱਧ, ਮੂੰਹ ਨਹੀਂ ਲਾਉਂਦੀ ਹੈਗੀ। ਮਾੜਾ ਮੋਟਾ ਪੀਊਗੀ ਜੇ ਪੀਊਗੀ, ਨੇੜੇ ਨਹੀਂ ਆਉਂਦੀ ਹੈਗੀ, ਬਸ ਇਹਨੇ ਮੂੰਹ ਹੇਠਾਂ ਹੀ ਨਹੀਂ ਮੂੰਹ ਕਰਨਾ ਹੈਗਾ। ਇੰਨੀ ਇਹ 'ਚ ਖੂਬੀਆਂ ਨੇ ਇਹ 'ਚ। ਇਹ ਸਾਹੀਵਾਲ ਦੀ ਕ੍ਰਾਸ ਹੈ। ਜਿਹੜੀਆਂ ਸਾਹੀਵਾਲ ਦੀਆਂ ਕ੍ਰਾਸ ਹੁੰਦੀਆਂ ਨੇ ਨਾ, ਉਹਨਾਂ 'ਚ ਇਹ ਖੂਬੀਆਂ ਹੁੰਦੀਆਂ ਹੀ ਨੇ ਥੋੜ੍ਹੀਆਂ ਜਿਹੀਆਂ ਨਾ। ਆਪਣੇ ਦੇਸੀ ਨਸਲਾਂ ਨੇ ਇਹ, ਸੈਂਸਟਿਵ ਜਿਹੀ ਨਸਲ ਆ ਇਹ ਥੋੜ੍ਹੀ ਜਿਹੀ ਸਾਹੀਵਾਲ ਆ ਜਿਹੜੀ। ਇਹ ਇੱਕ ਗਾਵਾਂ ਵੀ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦੀਆਂ ਨੇ ਸਾਹੀਵਾਲ। ਕਈ ਵਾਰੀ ਇਹਨਾਂ ਦਾ ਬੱਚਾ ਬੁੱਚਾ ਮਰ ਜਾਵੇ ਛੋਟੇ ਜੰਮ, ਮੰਨ ਲਓ ਜੰਮਦਾ ਹੀ, ਤਾਂ ਇਹ ਦੁੱਧ ਵੀ ਨਹੀਂ ਕਈ ਵਾਰੀ ਲਾਹੁੰਦੀਆਂ ਹੈਗੀਆਂ। ਸਾਡੇ ਪਿੰਡ ਇੱਕ ਨੇ ਕਿਹਾ ਸੀ ਇੱਕ, ਉਹ 60-65 ਹਜ਼ਾਰ ਦੀ ਭੈਣੀ ਸਾਹਿਬ ਤੋਂ ਲੈ ਕੇ ਆਇਆ ਸੀ, ਅੱਜ ਤੋਂ 10 ਸਾਲ ਪਹਿਲਾਂ ਦੀ ਗੱਲ ਆ, 8-10 ਸਾਲ ਪਹਿਲਾਂ ਦੀ ਗੱਲ ਆ। ਉਹਦਾ ਬੱਚਾ ਮਰ ਗਿਆ, ਉਹ ਬਹੁਤ ਵਧੀਆ ਲੇਵਾ ਲਾਇਆ ਸੀ ਉਹਨੇ, ਬੱਚਾ ਮਰ ਗਿਆ ਉਹਦਾ 1-2 ਦਿਨ ਬਾਅਦ, ਉਹ ਸਾਂਭੀ ਨਹੀਂ ਹੈਗੀ ਉਹ, ਉਹਨਾਂ ਨੇ ਕਿਸੇ ਨੂੰ ਦੇ ਦਿੱਤੀ ਸੀਗੀ ਉਧਾਰੇ 'ਤੇ। ਪਹਿਲਾਂ ਇੱਕ ਸੂਆ ਪੀ ਲਿਆ, ਲੱਤਾਂ ਲੁੱਤਾਂ ਮਾਰੀਆਂ ਪਹਿਲੇ ਸੂਏ, ਉਹਨਾਂ ਨੇ ਕਿਸੇ ਨੂੰ ਉਧਾਰੇ 'ਤੇ ਦੇ ਦਿੱਤੀ ਵੀ ਚੱਲ ਤੂੰ ਦੁੱਧ ਪੀ ਲੈ ਨਾਲੇ ਇਹਦਾ ਵੀ, ਨਾਲੇ ਚੱਲ ਸਾਨੂੰ ਸੂਈ ਦੇ ਦੀ। ਸੂਈ ਹੋਈ ਉਹਨਾਂ ਕਿਸੇ ਦੇ ਉਹਨਾਂ ਘਰੇ ਸੂਈ, ਉਹਨਾਂ ਨੇ ਦੇਖੀ ਨਹੀਂ, ਬੱਚਾ ਮਰ ਗਿਆ। ਬੱਚਾ ਮਰਨ ਤੋਂ ਬਾਅਦ 10ਵੇਂ ਦਿਨ ਮੇਰੇ ਕੋਲ ਆਏ, ਉਹ ਕਹਿੰਦਾ ਸਾਡੀ ਬੈੜੀ ਸੂਈ ਆ ਵੀ ਤੂੰ ਲੈ ਲਾ। ਉਹ ਚੱਲ ਮੈਂ ਕਿਹਾ ਸੂਈ ਹੋਈ ਬੈੜੀ ਮੈਨੂੰ ਦਿੰਦੇ ਆ। ਗਾਹਾਂ ਲੈਣ ਗਿਆ ਬੈੜੀ, ਬੈੜੀ 'ਤੇ ਮੈਂ ਇੱਕ ਮਹੀਨਾ ਫੁੱਲ ਜ਼ੋਰ ਲਾ ਲਿਆ ਪੂਰੇ। ਮੈਂ ਕਹਿੰਦਾ ਕੋਈ ਇਹੋ ਜਿਹੀ ਉਹਨੂੰ ਦਵਾਈ ਨਹੀਂ ਹੋਣੀ ਜਿਹੜੀ ਨਹੀਂ ਦਿੱਤੀ, ਕੋਈ ਕਾੜ੍ਹਾ ਨਹੀਂ ਹੋਣਾ ਇਹੋ ਜਿਹਾ ਜਿਹੜਾ ਨਹੀਂ ਦਿੱਤਾ ਹੈਗਾ। ਉਹ ਨਹੀਂ ਪਿਓ ਦੀ ਧੀ ਪਾਈਆ ਦੁੱਧ ਤੋਂ ਵਧੀ ਹੈਗੀ। ਫਿਰ ਮੁੜ ਕੇ ਹਾਰ ਕੇ ਉਹਨੂੰ ਕੋਈ ਲੈ ਗਿਆ ਇੱਕ ਨੇ ਪਾਲਣੇ ਵਾਲਾ, ਉਹ ਕਹਿੰਦਾ ਮੈਂ ਪਾਲ ਲੈਂਦਾ, ਡਾਕਟਰ ਸੀਗਾ ਇੱਥੇ ਪਾਲ ਮਾਜਰੇ ਦਾ, ਉਹ ਲੈ ਗਿਆ। ਮੁੜ ਕੇ ਉਹ ਦੁੱਧ ਨਹੀਂ ਵਧੀ ਹੈਗੀ। ਹੁਣ ਆਹ ਵੱਛੀ ਵੀ ਸਾਡੀ ਸਾਹੀਵਾਲ ਆ ਹੈਗੀ ਤਾਂ ਲਗਭਗ ਸਾਹੀਵਾਲ ਜੀ 70 ਕੁ ਪਰਸੈਂਟ। ਇਹ ਵੀ ਇੱਕ ਨੇ ਉਹ ਇਹਦੀ ਵੱਛੀ ਆ ਉਹ, ਇਹ ਵੀ ਹੁਣ ਆਪਣੀ ਵੱਛੀ ਨੂੰ ਮੂਹਰੇ ਖੜ੍ਹਾ ਕੇ ਤਾਂ ਦੁੱਧ ਦਿੰਦੀ ਆ, ਨਹੀਂ ਇਹ ਦੁੱਧ ਨਹੀਂ ਦਿੰਦੀ ਹੈਗੀ। ਦੁੱਧ ਦਿੰਦੀ ਆ ਇਹ 20 ਕਿੱਲੋ ਦਾ ਗੇੜ, 20-22 ਕਿੱਲੋ, ਹੁਣ ਘੱਟ ਗਈ, 20 ਕੁ ਕਿੱਲੋ 'ਤੇ ਆਈ, ਗਰਮੀ ਬਹੁਤ ਆ। ਹੁਣ ਇਹ 20 ਕੁ ਕਿੱਲੋ 'ਤੇ ਆ ਗਈ, ਪਹਿਲਾਂ 22-23 ਕਿੱਲੋ, 25 ਕਿੱਲੋ ਤੱਕ ਵੀ ਦੁੱਧ ਕੀਤਾ ਇਹਨੇ। ਜਾਣੀ ਇਹ ਸਾਹੀਵਾਲ ਨਸਲ ਜਿਹੜੀ ਥੋੜ੍ਹੀ ਸੈਂਸਟਿਵ ਨਸਲ ਆ ਇਹ। ਇਹ ਨਾ ਬੱਚੇ ਤੋਂ ਬਿਨਾਂ ਦੁੱਧ ਨਹੀਂ ਦਿੰਦੀਆਂ ਹੈਗੀਆਂ।
ਅੱਛਾ।
ਜਾਣੀ ਹੋਣਗੀਆਂ 100 ਚੋਂ ਮੈਂ ਕਹਿੰਦਾ 5-7 ਕੁ ਪਰਸੈਂਟ ਗਾਂ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਬੱਚੇ ਤੋਂ ਬਿਨਾਂ ਦੁੱਧ ਦੇ ਦਿੰਦੀਆਂ ਨੇ। ਨਹੀਂ ਤਾਂ ਹਰੇਕ ਗਾਂ ਸਾਹੀਵਾਲ ਬੱਚਾ ਮੂਹਰੇ ਖੜਾਊਗੀ, ਉਹ ਖੜਾਊਗੀ, ਭੁੱਲ ਜਾ ਤੂੰ ਵੀ। ਇਹ ਤਾਂ ਇਹੋ ਜਿਹਾ ਵੀ ਸਿਸਟਮ ਹੈ ਇਹਨਾਂ ਦੇ ਵਿੱਚ, ਬੱਚਾ ਮਰ ਗਿਆ ਤਾਂ ਇਹ ਦੁੱਧ ਨਹੀਂ ਦਿੰਦੀਆਂ ਹੈਗੀਆਂ, ਨਾ ਲਾਹੁੰਦੀਆਂ ਨਹੀਂ ਦੁੱਧ, ਚੱਡਾ ਹੀ ਸੁਕਾ ਜਾਂਦੀਆਂ ਨੇ।
ਅੱਛਾ।
ਇਹਨਾਂ ਦੇ ਇੱਕ ਤਰ੍ਹਾਂ ਦਾ ਹੋਈ ਮੰਨ ਲਾ ਵੀ ਇਹਨਾਂ ਦੀ ਭਾਵਨਾ ਇਹ ਬੱਚੇ ਪ੍ਰਤੀ ਵੱਧ ਆ ਇਹਨਾਂ ਦੀ। ਹੁਣ HF ਨਸਲ ਹੈ ਤਾਂ ਅੱਧੇ ਘੰਟੇ ਦੇ ਵਿੱਚ ਬੱਚਾ ਭੁੱਲ ਜਾਂਦੀ ਆ। ਇਹ 'ਚ ਇਹੀ ਗੁਣ ਐਚਐਫ ਦੇ ਵਿੱਚ, ਸਾਹੀਵਾਲ ਗਾਵਾਂ ਮਾੜੀਆਂ ਨਹੀਂ ਹੈਗੀਆਂ।
ਦੁੱਧ ਨੂੰ ਵੀ ਐਨ, ਦੁੱਧ ਵੀ
ਦੁੱਧ ਯਾਰ, ਦੁੱਧ ਗਾੜ੍ਹਾ, SNF ਵਧੀਆ ਇਹਨਾਂ ਦੀ, ਦੁੱਧ ਵੀ ਗਾੜ੍ਹਾ।
ਦੁੱਧ ਨੇ 8-8 0 ਫੈਂਟ ਆਉਂਦੀ ਆ। ਹੁਣ ਅਸੀਂ ਇੱਕ ਕੇਨੀ ਪਾਉਂਦੇ ਹਾਂ ਡੇਅਰੀ ਦੇ ਵਿੱਚ, ਉਹ ਹੁਣ ਸਾਹੀਵਾਲ ਗਾਂ ਦੀ ਉਹ ਮੱਝਾਂ ਦਾ ਕਹਿ ਕੇ ਪਾਉਂਦੇ 70 75 ਤੱਕ ਫੈਂਟ ਆਉਂਦੀ ਆ। ਕਾਣੇ ਕੋਲ ਹੈਗੀਆਂ ਸਾਹੀਵਾਲ ਕ੍ਰੋਸ ਦੀਆਂ ਵੱਧ ਨੇ, ਤਾਂ ਹੀ ਥੋੜ੍ਹੀਆਂ ਲੱਤਾਂ ਵੱਧ ਮਾਰਦੀਆਂ ਨੇ ਇਹ। ਹੁਣ ਗਿਰ ਨਸਲ ਕਾਹਤੇ ਇੰਨੀ ਚੱਲ ਪਈ, ਗਿਰ ਗਰਲੈਂਡੋ HF ਨਾਲ ਕ੍ਰਾਸ ਹੋ ਕੇ, ਉਹ ਗਿਰ ਨਸਲ ਥੋੜ੍ਹੀ ਠੰਡੀ ਨਸਲ ਆ।
ਸਹੀ ਹੈ। ਹੂੰ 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 ਹੂੰ
ਹੁਣ ਬ੍ਰਾਜ਼ਿਲ ਦੇ ਵਿੱਚ ਉਹ ਆਪਣੇ ਇੰਡੀਆ 'ਚੋਂ ਗਈ ਆ ਨਸਲ ਸਾਰੀ, ਉਹ ਬ੍ਰਾਜ਼ਿਲ ਵਾਲਿਆਂ ਨੇ ਇੰਨੀ ਤਰੱਕੀ ਕਰ ਲਈ ਉਹਦੀ, ਉਹ ਤੋਂ ਉਹਨਾਂ ਨੇ
ਹੂੰ।
ਬ੍ਰਾਜ਼ਿਲ ਵਾਲੇ ਨੇ ਉਹ ਆਪਣੇ ਇੱਥੋਂ ਇੰਡੀਆ ਤੋਂ ਲੈ ਕੇ ਗਏ ਸੀਗੇ ਗਾਵਾਂ ਗਿਰ ਨਸਲ, ਉਹਨਾਂ ਨੇ HF ਨਾਲ ਕ੍ਰੋਸ ਕਰਕੇ ਬਣਾ ਲਈ ਨਸਲ।
ਅੱਛਾ।
ਉੱਥੇ ਮੈਂ ਕਹਿੰਦਾ 80-80 ਲੀਟਰ ਦਾ ਰਿਕਾਰਡ ਆ ਗਿਰ ਦਾ, ਗਰਲੈਂਡੋ ਦਾ।
ਹੂੰ ਹੂੰ
ਲੇਵੇ ਹੁੰਦੇ ਨੇ ਬੜੇ ਬੜੇ ਗਿਰਾਂ ਦੇ, ਆਪਣੇ ਕੋਲ ਵੀ ਹੈਗੇ ਨੇ ਇੱਕ ਦੋ ਵੇਚਤੀਆਂ। ਵਧੀਆ ਵੱਛੀਆਂ, ਕੱਦ ਬਹੁਤ ਬੜੇ ਬੜੇ ਕਰਦੀਆਂ ਨੇ।
ਹੂੰ।
ਦੁੱਧ ਨੂੰ ਮੈਂ ਕਹਿੰਦਾ ਇੰਨਾ ਵਧੀਆ ਦੁੱਧ, ਨਾਲੇ ਗਾੜਾ ਫੁੱਲ, ਨਾਲੇ ਨਾ ਬਿਮਾਰ ਹੋਣ।
ਸਹੀ ਆ।
ਹੁਣ ਮੈਂ ਟੀਕੇ ਲਵਾਉਣੇ ਨੇ ਗਰਲੈਂਡੋ ਦੇ ਯਾਰ। ਇੱਕ ਤਾਂ ਇਹ ਬਿਮਾਰ ਨਹੀਂ ਹੁੰਦੀਆਂ, ਇੱਕ ਸਟਰੋਂਗ ਬਹੁਤ ਨੇ ਆਪਣੇ ਇੰਡੀਆ ਦੀਆਂ ਜਿਹੜੀਆਂ ਨਸਲਾਂ ਨੇ। ਇੱਕ ਆਪਣੇ ਪੈਂਦੀ ਆ ਗਰਮੀ ਗੁਰਮੀ ਵੱਧ, ਇਹ ਹੈਗੀ ਇੱਧਰ ਦੀ ਨਸਲ, ਆਪਣੇ ਗੁਜਰਾਤ ਦੀ ਆ ਨਸਲ ਮੈਨੂੰ ਲੱਗਦਾ।
ਹੂੰ। ਗਰਮੀ ਚੱਲਦੀਆਂ ਨੇ ਉਹ। ਹੂੰ
ਹਾਂ ਯਾਰ, ਸ਼ਾਇਦ ਗੁਜਰਾਤ ਦੀ ਆ, ਪਤਾ ਨਹੀਂ। ਹਾਂ, ਇੱਧਰ ਦੀ ਉਹ, ਪੂਰਾ ਪ੍ਰੋਪਰ ਨਹੀਂ ਪਤਾ ਹੈਗਾ।
ਹੂੰ।
ਉੱਧਰ ਹੁਣ ਆਪਣੇ ਯਾਰ ਪੰਜਾਬ ਤੱਕ, ਇੱਥੇ ਦਿੱਲੀ ਤੱਕ ਠੰਡ ਪੈਂਦੀ ਆ, ਉੱਦੋਂ ਗਾਹਾਂ ਯੂਪੀ ਆਪੀ ਮਾੜੀ ਮੋਟੀ ਪੈਂਦੀ ਆ ਠੰਡ, ਗਾਹਾਂ ਤਾਂ ਠੰਡੇ ਨਹੀਂ ਪੈਂਦੀ, 12 ਮਹੀਨੇ 30 ਦਿਨ ਗਰਮੀ ਰਹਿੰਦੀ ਆ।
ਉਹ ਤਾਂ ਹੈ, ਗਰਮੀ ਓ ਰਹਿੰਦੀ ਆ।
ਉੱਧਰ ਇਹ ਨਸਲ ਉੱਧਰ ਲਈ ਆ, ਇਹ ਤਾਂ ਪੂਰੀ ਸਟਰੋਂਗ ਨਸਲ ਹੈ ਇਹਨਾਂ ਦਾ, ਧੁੱਪਾਂ 'ਚ ਬੰਨ੍ਹਦੇ, ਧੁੱਪਾਂ ਤਾਂ ਆਪਾਂ ਨੂੰ ਵੀ ਨਹੀਂ ਮੰਨਦੀਆਂ ਹੈਗੀਆਂ ਇਹ।
ਹੂੰ। ਸਹੀ ਹੈ।
ਅਤੇ ਜਿਹੜੀ HF ਨਸਲ ਹੈ, ਉਹ ਤਾਂ ਬਹੁਤ ਕਮਜ਼ੋਰ ਨਸਲ ਹੈ ਨਾ, ਇਹ ਤਾਂ ਊਈਂ ਇਹਦੇ ਦੋ ਡੰਡੇ ਮਾਰ, ਦੋ ਡੰਡੇ ਮਾਰ HF ਦੇ, ਇਹਦਾ ਲੱਕ ਟੁੱਟ ਜਾਂਦਾ ਜਿਹੜੇ ਗਿਰ ਜਾਂਦੀਆਂ ਨੇ, ਇਹ ਤਾਂ ਡਰਦੀਆਂ ਬਹੁਤ ਨੇ।
ਆ ਹੁਣ ਮੌਸਮ ਠੰਡਾ ਯਾਰ, ਪੂਰੀ ਹਵਾ ਵਧੀਆ। ਜਗ੍ਹਾ
ਆਪਣੇ ਵਾਲੀਆਂ ਜਿਹੜੀਆਂ ਇੰਡੀਅਨ ਨਸਲਾਂ ਨੇ, ਜਿਹੜੀਆਂ ਆਪਣੀਆਂ ਇੰਡੀਅਨ ਨਸਲਾਂ ਨੇ, ਇਹ ਤਾਂ ਬਹੁਤ ਘੈਂਟ ਨਸਲਾਂ ਨੇ ਬਾਈ।
ਦਿਲ ਹੌਲਾ ਹੁੰਦਾ ਇਹਨਾਂ ਦਾ। ਹੂੰ
ਇਹ ਆਪਾਂ ਸਮਝੇ ਨਹੀਂ ਹੈਗੇ ਇਹਨਾਂ ਦੇ ਵਿੱਚ ਤੇ ਥੋੜ੍ਹੀ ਜਿਹੀ ਨਸਲ ਸੁਧਾਰ ਕਰਕੇ ਨਾ ਤਾਂ ਆਪਾਂ ਬਹੁਤ ਦੁੱਧ ਲੈ ਸਕਦੇ ਇਹਨਾਂ ਤੋਂ।
ਹੂੰ
ਹੁਣ ਇਹ ਜਿਹੜੀ ਵੱਛੀ ਆ ਇਹ ਆਪਣੇ ਕੋਲ ਸਾਹੀਵਾਲ ਦੀ, ਆਹ ਸੂਈ ਆ ਪਹਿਲੇ ਸੂਏ, ਇਹ 20-22 ਕਿੱਲੋ ਦੁੱਧ ਕਰਦੀ ਆ।
ਹੂੰ।
ਜਿਹੜੀ ਇਹਦੀ ਮਾਂ ਸੀ ਉਹ HF ਸੀਗੀ, HF ਦੇ ਸਾਹੀਵਾਲ ਦਾ ਟੀਕਾ ਲੱਗਿਆ ਸੀ, ਸਾਹੀਵਾਲ ਆ ਗਈ ਇਹ।
ਅੱਛਾ।
ਇਹ ਦੁੱਧ ਆਪਣੀ ਮਾਂ 'ਤੇ ਚਲੇ ਗਿਆ।
ਹੂੰ
ਹੁਣ ਜਿਹੜੀ ਉਹ ਵੱਛੀ ਇਹਦੀ ਆਈ ਆ, ਉਹ ਕ੍ਰੋਸ ਆ, ਕ੍ਰੋਸ ਦਾ ਟੀਕਾ ਲੱਗਿਆ ਹੋਇਆ ਉਹਦੇ।
ਹੂੰ
ਉਹਦੇ ਕ੍ਰੋਸ ਦਾ ਟੀਕਾ ਲੱਗਿਆ ਹੋਇਆ,
ਹੂੰ
ਉਹਦੇ ਕ੍ਰੋਸ ਦਾ ਟੀਕਾ ਲੱਗਿਆ ਹੋਇਆ, ਉਹ ਕ੍ਰੋਸ ਵੱਛੀ ਦਿੱਤੀ ਆ, ਉਹ ਵੀ ਦੁੱਧ ਵਧੀਆ ਦਊਗੀ।
ਹੂੰ।
ਉਹ HF ਤੇ ਸਾਹੀਵਾਲ ਦੀ ਕ੍ਰੋਸ ਆ ਗਈ। ਇਹ ਚੀਜ਼ਾਂ ਦੇ ਵਿੱਚ ਯਾਨੀ ਕਿ ਥੋੜ੍ਹਾ ਜਿਹਾ ਹੁਣ HF ਵੱਲ ਬੜੇ ਹੋਏ ਲੋਕ, ਆਪਣੇ HF ਨਾਲੋਂ ਮੰਨ ਲਾ ਨਿਕਲਣਾ ਪੈਣਾ ਥੋੜ੍ਹਾ ਜਿਹਾ, ਸਾਲੀਆਂ ਕਮਜ਼ੋਰ ਗਾਂ ਨੇ।
ਠੀਕ ਆ।
ਇੱਕ ਤਾਂ ਇਹ ਹੁਣ ਜਿਹੜੇ ਬੜੇ ਫਾਰਮ ਨੇ, ਹੁਣ ਉਹਨਾਂ ਨੂੰ ਪਤਾ ਹੀ ਆ, ਹੁਣ ਗਰਮੀ ਸ਼ੁਰੂ ਹੋ ਗਈ, HF ਗਾਂ ਜਿਹੜੀਆਂ ਹੁਣ ਉਹਨਾਂ ਦੀਆਂ ਮਾੜੀਆਂ ਮੋਟੀਆਂ ਬਿਮਾਰ ਹੁੰਦੀਆਂ ਨੇ, ਉਹ ਜਾ ਕੇ ਗਰਮੀ ਦੇ ਵਿੱਚ ਵੱਧ ਬਿਮਾਰ ਹੋ ਜਾਂਦੀਆਂ ਨੇ, ਵੱਧ ਬਿਮਾਰ ਹੋਈਆਂ ਜਾਂਦੀਆਂ ਜਦੇ ਲੁੱਟਦੀਆਂ ਨੇ, ਮਰਦੀਆਂ ਬਹੁਤ ਨੇ HF ਗਾਂ ਗਰਮੀ ਦੇ ਵਿੱਚ।
ਚੱਕਰ ਇਹੀ ਆ।
ਫਾਰਮਾਂ 'ਚ ਬਹੁਤ ਨੁਕਸਾਨ ਹੁੰਦਾ, ਬਹੁਤ ਬੜੇ ਪੱਧਰ 'ਤੇ।
ਹੂੰ।
ਇਹਦਾ ਹੁਣ ਗਰਮੀ ਗੁਰਮੀ ਮੰਨਦੀਆਂ ਨਹੀਂ ਹੈਗੀਆਂ ਸਾਹੀਵਾਲ ਜਾਂ ਧੁੱਪਾਂ 'ਚ ਬੰਨ੍ਹ ਕੇ ਰੱਖ। ਇਹਦਾ ਬਹੁਤ ਵਧੀਆ ਨਸਲ ਆ। ਇਹ ਬਸ ਥੋੜ੍ਹੀ ਜਿਹੀ ਟੱਪਦੇ ਨੇ ਦੁੱਧ ਦੇਣ ਨੂੰ ਨਾ, ਬਸ ਪਿਆਰ ਨਾਲ ਰੱਖੋ ਥੋੜ੍ਹਾ ਜਿਹਾ। ਜਿੰਨਾ ਇਹਨੂੰ ਆਪਾਂ ਪਿਆਰ ਨਾਲ ਰੱਖਾਂਗੇ ਉਨੀ ਇਹ ਖੜਨ ਲੱਗ ਜਾਂਦੀਆਂ ਨੇ। ਪਹਿਲਾਂ ਅਸੀਂ ਕੁੱਟ ਮਾਰ ਕੇ ਬਹੁਤ ਖੜਾਈ ਆ, ਹੁਣ ਇਹਦੇ ਥੋੜ੍ਹਾ ਜਿਹਾ ਬਸ ਢੂਹੀ 'ਤੇ ਹੱਥ ਰੱਖ ਕੇ ਮਾੜਾ ਜਿਹਾ ਕੰਨ ਨੂੰ ਫੜ ਲਈਦਾ, ਅਜੇ ਡਰ ਜਾਂਦੀ ਆ, ਖੜ੍ਹ ਜਾਂਦੀ ਆ ਬਸ। ਮੁੜ ਕੇ ਲੱਤਾਂ ਬੰਨ੍ਹ ਲਈਆਂ ਇੱਕ ਵਾਰੀ। ਪਹਿਲਾਂ ਲੱਤਾਂ ਬੰਨ੍ਹਣ ਤੋਂ ਬਿਨਾਂ ਖੜ੍ਹਦੀ ਸੀਗੀ ਐਨ ਸਹੀ, ਕੋਈ ਗੱਲਬਾਤ ਨਹੀਂ।
ਹੂੰ।
ਹੁਣ ਮੈਂ ਕਿਹਾ ਵੀ ਲੱਤਾਂ ਬੰਨ੍ਹੀਆਂ ਇਹਦੀਆਂ, ਗਾਹਾਂ ਜਾ ਕੇ ਤੰਗ ਕਰੂਗੀ ਇਹ ਭਲੇਠੀ ਹੋ ਕੇ। ਲੱਤਾਂ ਬੰਨ੍ਹਣ ਲੱਗ ਗਏ ਹੁਣ ਇਹਦੀਆਂ, ਥੋੜ੍ਹੀਆਂ ਲੱਤਾਂ ਬਣਾਉਣ ਨੂੰ ਉਹ ਕਰਦੀ ਆ, ਕਾਣ ਮੰਨਦੀ ਆ।
ਸਹੀ ਗੱਲ।
ਬਸ ਲੱਤਾਂ ਬੰਨ੍ਹ ਕੇ ਕੇਰਾਂ ਮਸ਼ੀਨ ਲਾ ਦੇ, ਮੁੜ ਕੇ ਨਹੀਂ ਟੱਪਦੀ ਹੈਗੀ, ਚਾਹੇ ਕੁਛ ਕਰੀ ਜਾ, ਇੰਨੀ ਉਹ ਆ।
ਹੂੰ।
ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ, ਅਤੇ ਆਪਣਾ ਪਿਆਰ ਸਾਡੇ ਨਾਲ ਬਣਾਈ ਰੱਖੋ ਅਤੇ ਸਾਨੂੰ ਵੱਧ ਤੋਂ ਵੱਧ ਆਪਣੇ ਕਮੈਂਟ ਕਰੋ ਅਤੇ ਦੱਸੋ ਸਾਨੂੰ ਅਸੀਂ ਕਿੱਦਾਂ ਦੀਆਂ ਵੀਡੀਓ ਬਣਾਈਏ, ਕਿਹੜਾ ਟੋਪਿਕ ਲੈ ਕੇ ਆਈਏ। ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।